ਨੂੰ ਰੋਕਿਆ ਗਿਆ ਅਰੰਡ ਇਹ ਦੇਖੋ ਸਾਨੂੰ ਜਿੰਨੀ ਜਾਣਕਾਰੀ ਮਿਲੀ ਆ ਉਹਹੀਂ ਸੋਸ਼ਲ ਮੀਡੀਆ ਤੇ ਤੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਦੇ ਬਾਠੀਆਂ ਨੂੰ ਦੱਸਣਾ ਚਾਹੁੰਦੇ ਆ ਕਿ ਅੱਜ 3:30 ਵਜੇ ਦਿੱਲੀ ਰਿਪੋਰਟ ਤੋਂ ਉਹਨਾਂ ਦੀ ਅਲਰਟ ਹੀ ਆਇਆ ਦबई ਤੇ ਉੱਥੇ ਉਹਨਾਂ ਨੂੰ ਰੋਕਿਆ ਗਿਆ ਤੇ ਉੱਥੇ ਉਹਨਾਂ ਨੇ ਉੱਥੇ ਜਿਹੜਾ ਉਹ ਸੇ エアਪੋਰਟ ਅਥਾਰਟੀ ਨੇ ਦੱਸਿਆ ਕਿ ਇਹਨੂੰ ਲੋਕਲ ਜਿਹੜੀ ਹੈਗੀ ਆਪਣੀ ਵਿਧਿਆਤੀ ਪੁਲਿਸ ਅਮਰਸਰ ਦੀ ਆ ਉਹਦੇ ਉਹਨਾਂ ਨੂੰ ਰੁਕੋਟ ਨੋਟਿਸ ਦਾ ਜਾਰੀ ਹੋਇਆ ਉਦੀ ਵਜ੍ਹਾ ਕਰਕੇ ਤੁਸੀਂ ਬਾਹਰ ਨਹੀਂ ਜਾ ਸਕਦੇ ਇਹ ਸ਼ਰੇਆਮ ਜਿਹੜਾ ਵਾ ਤੱਕਾ ਵਾਲਾਂ ਦੇ ਕੋਲ ਵਿਝਾ ਹੈਗਾ ਬਹੁਤ ਪਹਿਲਾਂ ਦਾ ਤੇ ਸਾਡੇ ਦੋ ਤਾਂ ਹੋਇਆ ਸੀਗਾ ਕੋਈ 2 ਮਹੀਨੇ ਦਾ ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਜਾਣਾ ਸੀ ਉੱਥੇ ਮੇਰੇ ਵਾਸਤੇ ਕਾਰਨ ਪਤਾ ਲੱਗਾ ਜੀ ਕਾਰਨ ਕੀ ਆ ਇਹ ਐਲਓ ਸੀ ਇਹਨਾਂ ਨੇ ਦਿਹਾਤੀ ਪੁਲਿਸ ਤੋਂ ਜਾਰੀ ਹੋਇਆ ਉਹਦੀ ਵਜ੍ਹਾ ਕਰਕੇ ਕਹਿੰਦੇ ਤੁਸੀਂ ਜਾ ਨਹੀਂ ਸਕਦੇ ਔਰ ਉਹਨੇ ਕੋਈ ਕਾਰਨ ਤਾਂ ਦੱਸਿਆ ਨਾ ਵੀ ਜਿਸ ਕਰਕੇ ਉਹਨਾਂ ਨੂੰ ਰੋਕਿਆ ਗਿਆ ਨਹੀਂ ਜੇ ਉਹ ਸਾਨੂੰ ਇੰਨਾ ਪਹਿਲਾਂ ਕਲੀਅਰ ਹੁੰਦਾ ਤੇ ਆਪਾਂ ਕਿ ਉਹ ਪੈਸੇ ਉਹਦੇ ਟ੍ਰੈਕਟਰ ਦੇ ਖਰਾਬ ਕਰਨੇ ਜਾਂ ਕੋਈ ਕਰਨਾ ਸਾਨੂੰ ਇਹ ਤੇ ਹੁਣ ਪਤਾ ਨਹੀਂ ਜਦ ਤੇ ਪੁੱਛਦਾ ਸਾਡੇ ਸਾਰੇ ਪਰਿਵਾਰ ਤੇ ਹੀ ਕੋਈ ਇਹੋ ਜਿਹੀ ਪਾਬੰਦੀ ਲਾਈ ਹੋਵੇ ਇਹਨਾਂ ਉਹ ਤੇ ਹੁਣ ਸਰਕਾਰ ਜਿਹੜੀ ਆ ਆਪਣੇ ਲੋਕਾਂ ਦਾ ਸਾਰਿਆਂ ਦਾ ਮੀਡੀਆ ਦਾ ਵੀ ਦੂਜਿਆਂ ਦਾ ਵੀ ਫਰਜ ਬਣਦਾ ਕਿ ਇਹ ਜਿਹੜੀ ਧੱਕੇਸ਼ਾਹੀ ਆ ਜਾਂ ਇਹ ਗੈਰਕਾਨੂੰਨੀ ਕੰਮ ਕਰ ਰਹਾ ਉਹਦੇ ਖਿਲਾਫ ਜਿਹੜੀ ਆਵਾਜ਼ ਠੋਣੀ ਚਾਹੀਦੀ ਪਹਿਲਾਂ ਕੁਝ ਪੋਸਟ ਦੇ ਵੱਲੋਂ ਐਸੇ ਨੋਟਿਸ ਲੈਂਦਾ ਕਿ ਇਹ ਤੁਸੀਂ ਦੇਸ਼ ਛੱਡ ਕੇ ਨਹੀਂ ਜਾ ਸਕਦੇ ਜਾਂ ਇਸ ਤਰ੍ਹਾਂ ਦਾ ਕੋਈ ਨਹੀਂ ਉਦੋਂ ਬਰਕਰ ਨਾ ਹੋਈਗੀ ਪਹਿਲਾਂ ਅਮਰਤਪਾਲ ਦੇ ਡੈਡੀ ਦੇ ਨਾਲ ਉਦੋਂ ਬਾਅਦ ਦੇ ਵਿੱਚ ਤੇ ਕੋਈ ਗੱਲ ਨਹੀਂ ਹੋਈ ਉਹ ਤੇ ਉਸ ਤੇਜ ਨੂੰ ਵੀ ਤੇ 2 ਸਾਲ ਤੋਂ ਉੱਪਰ ਹੋ ਗਿਆ ਹਾਂਜੀ ਇਹ ਸਾਡੇ ਤੇ ਕੋਈ ਇਹੋ ਜਿਹਾ ਹੈ ਨਹੀਂ ਕਿ ਮੰਨ ਦੇ ਵਿੱਚ ਕੋਈ ਸਾਨੂੰ ਕੋਈ ਰੋਕਣਗੇ ਜਾਂ ਇਹਨਾਂ ਤੇ ਕੋਈ ਇਹੋ ਜਿਹਾ ਕੇਸ ਹੈਗਾ ਮਹਾਰੀ ਮਦਰ ਦੇ ਇਹ ਤੇ ਸ਼ਰਿਆਮੀ ਜਿਹੜਾ ਵਾ ਇਹ ਸਰਕਾਰ ਧੱਕਾ ਕਰ ਰਹੀ ਹੈ ਲੋਕਾਂ ਤੇ ਸਰਕਾਰਾ ਕਿਉਂ ਕਰਦੀ ਹੈ ਸਰਕਾਰਾਂ ਨੂੰ ਹੁਣ ਪਤਾ ਨਹੀਂ ਇਹ ਤੇ ਸਰਕਾਰਾਂ ਤੋਂ ਵੱਧ ਤੁਸੀਂ ਵੀ ਜਾਣਦੇ ਹੋ ਕੋਈ ਸਰਕਾਰਾਂ ਜਿਹੜੀਆਂ ਵਾ ਇੱਕ ਬੰਦੇ ਦੀ ਜਿਹੜੀ ਆ ਉਹ ਜਿਹੜੀ ਆ ਕੋਈ ਪੰਜਾਬ ਦੀ ਕੋਈ ਆਵਾਜ਼ ਥੋਣੀ ਚਾਹੁੰਦਾ ਉਹ ਬੰਦਾ ਸਹੀ ਅੱਖਾਂ ਪੰਜਾਬ ਦੇ ਹੱਕਾਂ ਵਾਸਤੇ ਪੰਜਾਬ ਦੀ ਜਿਹੜਾ ਸੱਭਿਆਚਾਰ ਵਾਸਤੇ ਜੋ ਇੱਥੇ ਜ਼ੁਲਮ ਹੋ ਰਿਹਾ ਉਹਦੇ ਖਿਲਾਫ ਹੋਰ ਨੂੰ ਰੋਕਣ ਦਬਾਉਣ ਵਾਸਤੇ ਇਹੋ ਜਿਹੇ ਜਿਹੜੇ ਪ੍ਰਪਗੰਡਾ ਹੱਥ ਕੰਨੇ ਵਰਤੇ ਜਾ ਰਹੇ ਹੋਰਾਂ ਮੁਤਾਲਕ ਜਾਣਕਾਰੀ ਆਈ ਹੈ ਕਿ ਜਿਹੜੇ ਤੁਹਾਡੇ ਭਖਾਉ ਬਿਆਨ ਆ ਉਹਨਾਂ ਤੱਕ ਹੀ ਰੋਕਦੇ ਤੇ ਬਾਹਰ ਜੰਬ੍ਰੇਸ਼ਨ ਜਾ ਕੇ ਤੁਸੀਂ ਭਖਾਉ ਬਿਆਨ ਨਾ ਨਹੀਂ ਅਹੀਂ ਕਿਹੜਾ ਉੱਥੇ ਵਿਦੇਸ਼ ਦੇ ਵਿੱਚ ਰਹਿਣਾ ਹੈ ਦੇਖ ਤੇ ਸਾਡਾ ਇਹੀ ਆ ਇੱਥੇ ਰਹਿਣਾ ਵਾ ਉੱਥੇ ਜਾ ਕੇ ਤੇ ਹੋਰ ਜੋ ਮਰਦੀ ụpੜਗਾ ਹੋ ਗਈ ਜਣੋ ਉਹ ਤੋਂ ਵੱਧ ਤੇ ụpੜਗਾ ਇੱਥੇ ਰੋਜ਼ ਹੋ ਰਿਹਾ ਆਪਾਂ ਦੇ ਕੋਈ ụpੜਗਾ ਵਾਲਾ ਤੇ ਇਹੋ ਜਿਹਾ ਕੋਈ ਗੱਲ ਨਹੀਂ ਹੈਗੀ ਜੇ ਤੇ ਤੁਹਾਡੇ ਸਾਹਮਣੇ ਹੀ ਆ ਉਹ ਹੀ ਰੋਜ਼ ਹੀ ਦੇਖਦੇ ਜੋ ਇਹ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ ਹੈ ਸਰਕਾਰ ਨੇ ਪਹਿਲੋਂ ਤੋਂ ਹੀ ਇਹ ਰਵਈਆ ਅਪਣਾਇਆ ਹੋਇਆ ਕਿ ਇਹਨਾਂ ਨੂੰ ਜਿਹੜਾ ਚਾਰਟ ਫੇਰੋ ਜਿਹੜਾ ਵਾ ਉਹ ਲੌਕ ਕਰਕੇ ਰੱਖਿਆ ਹੋਇਆ ਹੈ ਤੁਹਾਡੇ ਵੱਲੋਂ ਕੋ ਲੀਗਲ ਕਾਰਵਾਈ ਕੀਤੀ ਜਾਏਗੀ ਨਾ ਉਹ ਤੇ ਕੁੱਛੇ ਕਿਛੇ ਕੀਤੀ ਜਾਏਗੀ ਕਿ ਕੀ ਹੌਣ ਰੁਕਿਆ ਜਾ ਰਿਹਾ ਆਪਨੇ ਲੀਗਲ ਫਰ ਦੇ ਨਾਲ ਮਿਲ ਕੇ ਕੋਈ ਕਰਾਂਗੇ ਕਾਰਵਾਈ ਇਹ ਕੋਈ ਸਤਕਾਰ ਦੇ ਕਹਿਣ ਮੈਨੇ ਨੂੰ ਜਾਂ ਮਿਲ ਕੇ ਉਹ ਬਾਅਦ ਦੀ ਗੱਲ ਹੈ ਉਹ ਆਉਣਗੇ ਸਾਰੀ ਕਲੀਅਰ ਗੱਲ ਹੋ ਜੇਗੀ ਫਿਰ ਆਪਾਂ ਵੇਖਾਂਗੇ ਕੀ ਹੁੰਦਾ ਅੱਜ ਹਾਈ ਕੋਰਟ ਚ ਸੁਣਵਾਈ ਸੀ ਕੀ ਕਹਿਣਾ ਚਾਹੁੰਦੇ ਹੋ ਹਾਂ ਹਾਈ ਕੋਰਟ ਨੇ ਜਿਹੜੀ ਉਹਨਾਂ ਨਿਰਦੇਸ਼ ਦਿੱਤਾ ਪੰਜਾਬ ਸਰਕਾਰ ਨੂੰ ਕਿ ਇੱਕ ਹਫਤੇ ਦਾ ਟਾਈਮ ਦਿੱਤਾ ਕਿ ਉਹਦੇ ਉੱਤੇ ਜਿਹੜੇ ਆ ਤੁਸੀਂ ਜਿਹੜੀ ਉਹਨਾਂ ਸੈਸ਼ਨ ਟੈਂਡ ਕਰਨ ਦੇ ਸਬੰਧ ਦੇ ਵਿੱਚ ਜਿਹੜੀ ਰੱਟ ਪਾਈ ਗਈ ਸੀ ਉਹਦੇ ਸਬੰਧ ਚ ਉਹਨਾਂ ਕੋਲ ਜਵਾਬ ਮੰਗਿਆ ਜਿਹੜੀ ਪ੍ਰੋਲ ਕੈਨਸਲ ਕੀਤੀ ਗਈ ਹੈ ਉਹ ਦੇ ਬਾਰੇ ਉਹ ਦੇਖੋ ਸਰਕਾਰ ਦੇ ਹੱਥ ਵਸਾ ਜੋ ਵੀ ਕਰ ਸਕਦੀ ਆ ਆਪਾਂ ਉਹਦੇ ਖਿਲਾਫ ਵੀ ਲੋਕਾਂ ਦੇ ਵਿੱਚ ਵੀ ਜਾਵਾਂਗੇ ਇਹ ਜਿਆਦਾ ਲੋਕਾਂ ਦੇ ਨਾਲ ਸੰਬੰਧਿਤ ਹੀ ਆ ਮਸਲਾ ਜਿਹੜਾ ਹੈਗਾ ਲੋਕਾਂ ਨੂੰ ਲਾਮਬਦ ਕਰਕੇ ਇਹਦੇ ਖਿਲਾਫ ਪ੍ਰੋਟੈਸਟ ਕਰਾਂਗੇ ਆਨ ਵਾਲੇ ਸ਼ੀਤਕਾਲ ਜਿਹੜਾ ਸਤਰ ਹੈ ਉਹਦੇ ਵਿੱਚ ਚਾਹੁੰਦੇ ਹਾਂ ਕਿ ਅਨੁਸਾਰੀ ਸ਼ਾਮਲ ਹੋਵੋ ਦੇਖੋ ਖਡੂਰ ਸਾਹਿਬ ਹਲਕੇ ਤੇ 20 ਲੱਖ ਲੋਕਾਂ ਦੀ ਉਹ ਨਮਾਇੰਦਗੀ ਕਰ ਰਿਹਾ ਹੈ ਨਾ ਤੇ ਲੋਕਾਂ ਦੇ ਬਹੁਤ ਵੱਡੇ ਮਸਲੇ ਆ ਜਿੱਦਾਂ ਪਿਛਲੇ ਸਮੇਂ ਦੇ ਵਿੱਚ ਹੜ੍ਹ ਆਏ ਸੀਗੇ ਹੜ੍ਹਾਂ ਦੇ ਵਿੱਚ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ ਉਹਦੇ ਵਾਸਤੇ ਜਿਹੜੇ ਐਮਪੀ ਫੰਡ ਦੇ ਜਿਹੜਾ ਉਹ ਉਹ ਵੀ ਜਿਹੜਾ ਉਦੋਂ ਦਾ ਹੀ ਪੈਂਡਿੰਗ ਪਿਆ ਹੋਇਆ ਲੋਕਾਂ ਦੀਆਂ ਹੋਰ ਸਮੱਸਿਆਵਾਂ ਉਦੋਂ ਰੇਲਵੇ ਦੇ ਨਾਲ ਸੰਬੰਧਿਤ ਕਈ ਹੈਗੀਆਂ ਇਹੋ ਜਿਹੇ ਮਸਲੇ ਹੈਗੇ ਕਿ ਜਿਹੜੇ ਉਹਨਾਂ ਦਾ ਜਿਹੜਾ ਨੁਮਾਇੰਦਾ ਵਾ ਉਹ ਲੋਕ ਸਭਾ ਦੇ ਵਿੱਚ ਜਾ ਕੇ ਠਾ ਸਕਦਾ ਉਹਨਾਂ ਦੀ ਆਵਾਜ਼ ਤਾਂ ਹੀ ਜਾ ਕੇ ਉੱਥੇ ਉਹ ਸਾਰੀ ਦੇ ਉਹਨੂੰ ਮੌਕਾ ਦਿੱਤਾ ਜਾਵੇ ਠੀਕ ਹੈ ਠੀਕ ਹੈ ਧੰਨਵਾਦ